ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਪੜ੍ਹਨ ਜਾ ਰਹੇ ਹਾਂ ਗੁਰਜੀਤ ਤੂਤ ਦੇ ਜੀਵਨ ਤੇ ਲਿਖੀ ਹੋਈ ਕਿਤਾਬ ਬੁਰਜ ਖਲੀਫਾ। ਸੋ ਹਾਜ਼ਰ ਹੈ ਬੁਰਜ ਖਲੀਫਾ। ਇਸ ਕੱਚੇ ਰਾਹ ਤੋਂ ਕਿਸੇ ਰਾਹੀ ਦੇ ਲੰਘਣ ਦੀ ਉਡੀਕ ਕਰਦਿਆਂ ਗੁਰਜੀਤ ਨੂੰ ਕਮਾਦ ਵਿੱਚ ਲੁਕੇ ਬੈਠਿਆਂ ਕਿੰਨਾ ਵੇਲਾ ਹੋ ਗਿਆ ਸੀ। ਕਾਪੇ ਦੇ ਹੱਥੇ ਨੂੰ ਪਾਇਆ ਹੱਥ ਆਕੜ ਗਿਆ ਸੀ। ਨਸ਼ੇ ਦੀ ਕਿੱਲਤ ਹੋਣ ਕਰਕੇ ਪੈਰਾਂ ਦੀਆਂ ਉਂਗਲਾਂ ਵਿੱਚ ਕੜਿੱਲਾਂ ਪੈਣ ਲੱਗ ਪਈਆਂ। ਜ਼ੋਰ ਨਾਲ ਘੁੱਟ ਕੇ ਮੀਚੇ ਮੂੰਹ ਵਿੱਚੋਂ ਇਹ ਅਵੱਲੀ ਆਵਾਜ਼ ਆ ਰਹੀ ਸੀ, ਜਿਵੇਂ ਕਿਸੇ ਦਾ ਘੋੜੂ ਵੱਜ ਰਿਹਾ ਹੋਵੇ। ਉਹਨੇ ਕੋਡੀ ਢੂਈ ਹੁੰਦਿਆਂ ਕਮਾਦ ਵਿੱਚ ਲੱਗੇ ਮੱਕੜ ਜਾਲ ਵਿੱਚੋਂ ਦੀ ਦੂਰ ਰਾਹ ਵੱਲ ਵੇਖਿਆ, ਪਰ ਕਿਸੇ ਦੀ ਕੋਈ ਵਾਈ ਧਾਈ ਨਹੀਂ ਲੱਭੀ। ਪਿੰਜਣੀ ਕੋਲੋਂ ਪੀੜ ਉੱਠੀ ਤਾਂ ਉਹਨੇ ਪੂਲੇ ਨਾਲ ਬੱਧੀ ਮੁੰਜ ਦੀ ਰੱਸੀ ਕਾਪੇ ਨਾਲ ਵੱਢ ਕੇ ਲੱਤ ਤੇ ਘੁੱਟ ਕੇ ਬੰਨ੍ਹ ਲਈ। ਇੰਨੇ ਉਹਦੇ ਕੰਨਾਂ ਵਿੱਚ ਮੋਟਰਸਾਈਕਲ ਦੇ ਆਉਣ ਦੀ ਆਵਾਜ਼ ਆਈ ਤਾਂ ਅੰਗਾਂ ਪੈਰਾਂ ਵਿੱਚ ਪੂਰੀ ਤਾਕਤ ਆ ਗਈ। ਉਹਨੇ ਵਾਹਣ ਦੀ ਮਿੱਟੀ ਵਿੱਚੋਂ ਆਪਣੇ ਹੱਥਾਂ ਦੀਆਂ ਤਲੀਆਂ ਨੂੰ ਰੇਤਾ ਮਲਿਆ, ਜਿਵੇਂ ਰੇਡ ਪਾਉਣ ਵੇਲੇ ਉਹ ਕਦੇ ਹੰਧਿਆਂ ਵਿੱਚੋਂ ਮਿੱਟੀ ਚੱਕ ਕੇ ਮਲਦਾ ਹੁੰਦਾ ਸੀ।